ਕਿੱਦਾਂ, ਸਾਰੀ ਕਰਾ ਦਈਏ ਕਰੋਮ?
ਸਾਰੀ ਕਰੋਮ ਕਰਵਾ ਦੇ, ਠੀਕ ਆ, ਨਿੱਕਲ ਹੋ ਜਾਏਗਾ ਨਾ, ਵਧੀਆ ਲੱਗਣਾ।
ਵਧੀਆ ਲੱਗੂਗਾ। ਤੇ ਆਹ ਵਿੱਚੋਂ ਬਲੈਕ ਬਲੈਕ ਰਹਿਣ ਦਈਏ?
ਨਹੀਂ, ਇਹ ਵੀ।
ਇੱਕ ਆ ਨਾ ਜਦੋਂ ਸਾਡਾ ਬੰਪਰ ਲੱਗ ਗਿਆ ਨਾ ਪਿੱਛੋਂ ਇੱਥੋਂ, ਤੇ ਬੰਪਰ ਤੇ ਚੇਂਜ ਹੋ ਗਿਆ ਤੇ ਆ ਨਾਲ ਹੀ ਲੱਗੀ ਸੀ ਤੇ ਹੁਣ ਦੋਹਰੇ ਲਵਾਉਣੀ ਪੈਣੀ ਆ। ਆਹ ਵਿੱਚ ਕੱਚ ਇਹਦੇ ਵਿੱਚ ਕਾਹਤੋਂ ਪਾਉਣਾ ਹੁੰਦਾ ਵਾ?
ਇਹਦੇ ਵਿੱਚ ਭਾਜੀ ਜਿਹੜਾ ਨਿਕਲ ਆ, ਤੁਹਾਡੀ ਜਿਹੜੀ ਪਲੇਟ ਆ, ਇਹਦੇ ਵਿੱਚ ਨਿਕਲ ਹੋਣੀ ਆ।
ਅੱਛਾ, ਇਹਦੇ ਵਿੱਚ ਨਿਕਲ ਹੋਣੀ ਆ।
ਹਾਂਜੀ, ਹਾਂਜੀ।
ਜੀ ਵੀ ਮਿੱਤਰ ਪਿਆਰਿਓ, ਆਪਣਾ ਅੱਜ ਹੈਗਾ ਗੱਡੀ ਦੀ PPF ਦੀ ਕਟਿੰਗ ਦਾ ਕੰਮ ਤੇ ਟਾਈਮ ਨਹੀਂ ਨਿਕਲਣ ਡਿਆ ਸੀ। PPF ਕਰਾਈ ਨੂੰ ਤੇ 1 ਮਹੀਨਾ ਹੋ ਗਿਆ ਤੇ ਹੁਣ ਆਪਾਂ ਕਰਾਵਾਂਗੇ ਇਹਦੀ PPF ਦੀ ਕਟਿੰਗ ਤੇ ਇਹਦੀ ਕਟਿੰਗ ਕਰਾਵਾਂਗੇ ਤੇ ਨਾਲ ਹੀ ਕਰਾਵਾਂਗੇ ਗੱਡੀ ਦੀ ਸਿਰਾਮੈਟਿਕ ਕੋਟਿੰਗ ਤੇ ਉਹ ਵੀ ਪੈਂਡਿੰਗ 'ਚ ਪਈ ਸੀ। ਤੇ ਅੱਜ ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ ਅੱਗੇ। ਤੇ ਨਾਲ ਹੀ ਮਰਸਡੀ ਦੀ ਗਰਿੱਲ ਦਾ ਨਾ ਇੱਕ ਰਹਿ ਗਿਆ ਇਹਦੀ ਕਰੋਮ ਕਰਾਉਣ ਵਾਲੀ, ਤੇ ਉਹ ਵੀ ਕਰਵਾਉਣੀ ਆ ਤੇ ਉਹ ਵੀ ਅੱਜ ਕਰਵਾਉਂਦੇ ਆ। ਇੱਕ ਤੇ ਗੱਡੀਆਂ ਦੀ ਨਾ ਜਗ੍ਹਾ ਲਾਉਣ ਦੀ ਬੜੀ ਦਿੱਕਤ ਆ ਤੇ ਇਹ ਚੀਜ਼ਾਂ ਕਰਨ ਵਾਲੀਆਂ। ਇੱਥੇ ਹੁਣ ਗੇਟ ਲਾਵਾਂਗੇ ਇੱਕ ਤੇ ਨਾਲ ਇੱਥੇ ਕੰਧ ਕਰਾਂਗੇ ਤੇ ਇੱਧਰ ਪਿੱਛੇ ਜਗ੍ਹਾ ਆਪਣੇ ਕੋਲ ਬਥੇਰੀ ਆ, ਇੱਥੇ ਗੱਡੀਆਂ ਲਾਇਆ ਕਰਾਂਗੇ, ਸ਼ੈੱਡ should ਬਣਾਉਂਦੇ ਆ। ਇਹਦੇ ਸੂਤਰ ਨਹੀਂ ਆਉਣ ਡਿਆ ਕੰਮ, ਹੁਣ ਬਸ 10-15 ਦਿਨਾਂ 'ਚ ਹੋ ਜਾਣਾ ਸੈੱਟ ਕੰਮ। ਬਾਕੀ ਲਿਸ਼ਕਣ ਡਈ ਆ ਪੂਰੀ, ਆ ਸ਼ੀਸ਼ੇ ਉਹ ਦਿਖਣ ਡਈ ਪਿੱਛੇ, ਪੂਰੀ ਲਿਸ਼ਕਣ ਡਈ ਅੱਜ ਤੇ। ਤੇ ਆਹ ਤੇਲ ਵਾਲਾ ਕੰਮ ਵੀ ਪਵਾਉਣਾ ਹੀ ਪੈਣਾ ਵੀ, ਖਰਚੇ, ਖਰਚੇ, ਖਰਚੇ। ਬਾਕੀ ਇੱਥੋਂ ਗਰਿੱਲ ਖੜਨੀ ਆਪਾਂ ਤੇ ਗੱਡੀ ਆਪਣੀ ਲੱਗੀ ਆ, ਹੋਣ ਡਈ ਪੇਂਟ ਪੂੰਟ ਤੇ ਰਗੜਾਈ ਚੱਲਣ ਡਈ ਇਹਦੀ, ਲੱਗ ਜਾਣੇ ਅਜੇ 5-7 ਦਿਨ। ਤੇ ਬਾਕੀ ਖੜਦੇ ਆ ਗਰਿੱਲ ਵੀਰ ਕੋਲ ਲਵਾ ਕੇ, ਪਤਾ ਨੀ ਲਾਹਤੀ ਹੋਣੀ ਆ, ਫੋਨ ਤੇ ਕੀਤਾ ਸੀ ਇਹਨੂੰ ਮੈਂ, ਤੇ ਦੇਖਦੇ ਆ ਵੀ ਲਾਹੀ ਆ ਕਿ ਨਹੀਂ ਗਰਿੱਲ। ਤੇ ਹੋਰ ਵੀਰ ਫਿਰ ਕਿੱਦਾਂ, ਸਾਰੀ ਕਰਾ ਦਈਏ ਕਰੋਮ?
ਸਾਰੀ ਕਰੋਮ ਕਰਵਾ ਦੇ, ਠੀਕ ਆ, ਨਿੱਕਲ ਹੋ ਜਾਏਗਾ ਨਾ, ਵਧੀਆ ਲੱਗਣਾ।
ਵਧੀਆ ਲੱਗੂਗਾ। ਤੇ ਆਹ ਵਿੱਚੋਂ ਬਲੈਕ ਬਲੈਕ ਰਹਿਣ ਦਈਏ?
ਨਹੀਂ, ਇਹ ਵੀ ਕਰੋਮ ਕਰਾ ਦੇ।
ਨਹੀਂ, ਇਹ ਕਰੋਮ ਨਹੀਂ, ਇਹ ਬਲੈਕ ਹੀ ਸੋਹਣੀ ਲੱਗਣੀ ਆ।
ਚੱਲ ਬਲੈਕ ਹੀ ਰਹਿ।
ਆਹ ਕਰੋਮ ਇੱਥੇ ਚੜ੍ਹ ਜੇਗੀ ਨਾ ਚੰਗੀ ਤਰ੍ਹਾਂ, ਪਿੱਛੋਂ ਥੋੜੀ ਜੰਗਾਲੀ ਗਈ ਹੈ। ਆਹ ਸਾਰੀ ਹੋ ਜਾਣੀ।
ਕਰੋਮ ਕਰਾ ਦੇ, ਬਹੁਤ ਵਧੀਆ ਹੋ ਜਾਣਾ।
ਫੇਰ ਲੱਗੂ ਟੋਰੀ ਐ। ਤੇ ਬਾਕੀ ਉਹ ਕਰ ਦੇਣਾ ਸੀ ਕੰਮ ਦੂਸਰਾ, ਡਿੱਗੀ ਖੁਲ੍ਹਾ ਕੇ ਬੰਪਰ ਦਾ।
ਲੱਗਾ, ਖੁੱਲਣ ਲੱਗਾ।
ਹਾਂ, ਉਹ ਵੀ ਕਰ ਦਿਓ ਹੈਂ। ਚਲੋ ਲਿਆਓ ਫੜਾਓ ਫਿਰ, ਕਰ ਦਈਏ ਫਿਰ ਅੱਜ। ਅੱਜ ਕਰਾ ਕੇ ਤੁਹਾਨੂੰ ਦੇ ਦੇਣਾ, ਠੀਕ ਆ। ਇਹ ਆਪਣਾ ਭਰਾ ਸੌਰਵ, ਇੱਕ ਗੱਡੀ ਲਾਈ ਆ W124, ਤੇ ਕਿੰਨੇ ਦਿਨਾਂ ਤੱਕ ਮਿਲ ਜੂ ਫਿਰ?
ਬਸ 2-4 ਦਿਨਾਂ ਦਾ ਕੰਮ ਰਹਿ ਗਿਆ।
ਦੋਵਾਂ ਚਾਰਾਂ ਦਿਨਾਂ ਦਾ? ਸਹੀ ਆ। ਤੇ ਕਲਰ the and ਕਰਾ ਦੇਣੀ ਫਿਰ, ਹੈਂ?
ਠੀਕ ਹੈ ਸਰ, ਕਰਾ ਦਾਂਗੇ।
ਚਲੋ।
ਪੂਰੀ ਐਂਡ ਕਰਾਵਾਂਗੇ।
ਐਂਡ ਕਰਾਓਗੇ?
Okay, okay sir.
ਚੱਲ ਠੀਕ ਹੈ। ਬਾਕੀ ਨਾ ਹੁਣ ਡੀਜ਼ਲ ਪਵਾ ਲਈਏ, ਇਹ ਵੀ ਖਰਚਾ ਪੈ ਗਿਆ। ਸੂਈ ਆ ਗਈ ਥੱਲੇ ਤੇ ਇਹਨੂੰ ਫੁੱਲ ਕਰਾਉਣੀ ਪੈਣੀ ਆ। ਫੁੱਲ ਤੇ ਚਲੋ ਹਾਫ ਹੀ ਕਰਾ ਲੈਂਦੇ ਆ ਤੇ ਡੀਜ਼ਲ ਪਾਉਣਾ ਪੈਣਾ ਹੁਣ। ਰਿਲਾਇੰਸ ਪੰਪ ਤੋਂ ਹੀ ਪਾਉਣਾ ਜਦੋਂ ਮੈਂ ਜੰਮੂ ਨੂੰ ਵੀ ਜਾਈਏ, ਇੱਧਰੋਂ ਹੀ ਪਵਾਈਦਾ, ਵਧੀਆ ਐਵਰੇਜ ਦੇ ਦਿੰਦੀ ਗੱਡੀ। ਇੱਕ ਆਹ ਬੜੀ ਦਿੱਕਤ ਆਉਂਦੀ ਹੈ ਨਾ। ਖੁੱਲਿਆ?
ਆਹ ਦਿੱਕਤ। ਖੋਲਿਓ ਉਹਨੂੰ ਮਾੜਾ ਜਿਹਾ ਨਾ, ਉਹ ਵਿੱਚ ਚਾਬੀ ਜਿਹੀ ਲਾ ਲਿਓ। ਬਟਾਲਾ ਸ਼ਹਿਰ ਆ ਗਿਆ ਵਾ ਤੇ ਇੱਥੇ ਹੁਣ ਗਰਿੱਲ ਦੀ ਨਿੱਕਲ ਜਿਹੜੀ ਕਰਾਉਣੀ ਆ ਤੇ ਉਹ ਅਜੇ ਪਤਾ ਵੀ ਕਰਨਾ ਪੈਣਾ ਵੀ ਕਿੱਥੋਂ ਹੋਣੀ ਆ, ਲੱਭਣੀ ਪੈਣੀ ਦੁਕਾਨ। ਹੁਣ ਵੇਖਦੇ ਆ ਜੇ ਲੱਭਦੀ ਦੁਕਾਨ, ਖੱਜਲ ਖਰਾਬੀ ਕਰਨੀ ਪੈਣੀ, ਗਰਮੀ ਬਾਹਲੀ ਅਜੇ ਸਵੇਰੇ ਸਵੇਰੇ ਆ ਗਏ ਇਸੇ ਕਰਕੇ ਮੈਂ। ਬਾਕੀ ਵੇਖੋ ਹੁਣ ਲੱਭਣੀ ਪੈਣੀ ਆ ਦੁਕਾਨ ਜੇ ਮਿਲ ਗਈ ਤੇ। ਬਾਕੀ ਇੱਥੇ ਨਾ ਆਏ ਆਪਾਂ ਹੁਣ ਬਟਾਲੇ, ਤੇ ਬਟਾਲੇ ਆਇਆ ਵਾਂ ਤੇ ਹੁਣ ਦੇਖਦੇ ਆ ਇੱਥੇ ਲੱਭਦੇ ਆ। ਤਿੰਨਾਂ ਚੌਹਾਂ ਜਣਿਆਂ ਨੂੰ ਪੁੱਛਿਆ ਤੇ ਕਹਿੰਦੇ ਵੀ ਇੱਥੇ ਪਤਾ ਨਹੀਂ ਆ। ਤੇ ਇੱਕ ਵੀਰ ਨੇ ਦੱਸਿਆ ਕਿ ਇੱਥੇ ਨਾ ਆਹ ਇੱਕ ਜਗ੍ਹਾ ਵਾ, ਫਾਟਕ ਆ, ਤੇ ਫਾਟਕ ਤੇ ਲਾਗੇ ਬੰਨੇ ਆ 3 ਨੰਬਰ ਤੇ ਦੁਕਾਨ ਕੋਈ, ਤੇ ਇੱਥੇ ਵੇਖਦੇ ਆ ਜੇ ਇੱਥੇ ਲੱਭ ਗਈ ਦੁਕਾਨ ਤੇ ਫਿਰ ਵੇਖਦੇ ਆ। ਤੇ ਗਲੀ 'ਚ ਗੱਡੀ ਜਾਣੀ ਨਹੀਂ ਆ ਤੇ ਗੱਡੀ ਸਾਈਡ ਤੇ ਖਿਲਾਰਨੀ ਪੈਣੀ ਤੇ ਪੁੱਛਣਾ ਪੈਣਾ ਕਿਸੇ ਨੂੰ ਤੇ ਕਿੱਥੇ ਆ ਦੁਕਾਨ, ਤੇ ਪੁੱਛ ਕੇ ਤੇ ਫਿਰ ਜਾਂਦੇ। ਬਾਕੀ ਆ ਅੰਕਲ ਹੋਣੀ ਕਰਨ ਡੇ ਆ ਤੇ ਆਪਣੀ ਪਈ ਆ ਉਹ ਗਰਿੱਲ। ਤੇ ਇੱਥੇ ਆ ਜਿਹੜਾ ਵੀ ਨਿੱਕਲ ਹੁੰਦੀ ਆ ਆਹ ਸਿਸਟਮ 'ਚ, ਆਹ ਸਿਸਟਮ ਆ ਜਿੱਥੇ ਹਾਈਡ੍ਰੋਲਿਕ ਵਾਲਾ ਆ ਨਿੱਕਲ ਹੋਣ ਡਿਆ ਸਮਾਨ ਇਹਦੇ ਵਿੱਚ ਪਿਆ। ਇਦਾਂ ਦੇ ਸਿਸਟਮ ਵੀ ਲੱਗ ਜਾਂਦੇ ਜੇ, ਆਹ ਚੀਜ਼ਾਂ ਵੀ ਹੋ ਜਾਂਦੀਆਂ। ਤੇ ਆਹ ਸਾਰਾ ਸਿਸਟਮ ਆ ਕਰਨ ਵਾਲਾ। ਤੇ ਉਹ ਅੰਕਲ ਹੋਣੀ ਕਰਨ ਡੇ ਆ, ਬਾਕੀ ਸ਼ਾਮਾਂ ਤੱਕ ਆਊਗਾ ਕੰਮ। ਪੂਰਾ ਸਮਾਨ ਚਮਕਾਤਾ ਵੀਰ ਨੇ। ਵਧੀਆ ਵਧੀਆ। ਚਲੋ। ਇਹ ਵੀਰ ਜੀ ਹੁੰਦਾ ਵਾ?
ਇਹਦੇ ਵਿੱਚ ਭਾਜੀ ਜਿਹੜਾ ਨਿਕਲ ਆ, ਤੁਹਾਡੀ ਜਿਹੜੀ ਪਲੇਟ ਆ, ਇਹਦੇ ਵਿੱਚ ਨਿਕਲ ਹੋਣੀ ਆ।
ਅੱਛਾ, ਇਹਦੇ ਵਿੱਚ ਨਿਕਲ ਹੋਣੀ ਆ।
ਹਾਂਜੀ, ਹਾਂਜੀ।
ਆਹ ਕੈਮੀਕਲ ਆ ਨਾ ਕੋਈ?
ਇਹ ਕੈਮੀਕਲ ਦੇ ਵਿੱਚ ਤੁਹਾਡੇ ਜਿਹੜੇ ਆ ਇਹਨਾਂ ਨੂੰ ਪਲੇਟਸ ਪੈਂਦੀਆਂ, ਉਹ ਜਿਹੜਾ ਕ੍ਰੋਮਿੰਗ ਇਲੈਕਟ੍ਰੋਪਲੇਟਿੰਗ ਜਿਹੜਾ ਕੰਮ ਆ, ਇਸ ਦੇ ਵਿੱਚ ਹੋਏਗਾ ਤੁਹਾਡਾ ਸਾਰਾ।
ਸਹੀ ਆ।
ਜਿਹੜਾ ਤੁਸੀਂ ਪਹਿਲਾਂ ਦੇਖਿਆ ਸੀ, ਉਹਦੇ ਵਿੱਚ ਤੁਹਾਡੀ ਜਿਹੜੀ ਆ ਜਿੱਦਾਂ ਜੰਗਾਲ ਵਗੈਰਾ ਹੁੰਦਾ ਵਾ, ਉਹ ਤੁਹਾਡਾ ਲੱਥਦਾ।
ਠੀਕ ਆ।
ਪੋਲਿਸ਼ ਵਗੈਰਾ ਉਧਰ ਅਸੀਂ ਕਰਦੇ ਆ। ਬਾਕੀ ਜਿਹੜਾ ਮੇਨ ਪ੍ਰੋਜੈਕਟ ਆ, ਇਹ ਚੱਲਦਾ ਪਿਆ ਜੀ।
ਸਹੀ ਹੋ ਗਿਆ। ਤੇ ਉਹ ਜਿਹੜਾ ਇੱਕ ਦਿਖਾਇਓ।
ਜਿੱਦਾਂ ਆਹ ਵੇਖੋ, ਇਹ ਲੇਥ ਮਸ਼ੀਨ ਦੇ ਪਾਰਟਸ ਨੇ।
ਅੱਛਾ।
ਏਦਾਂ ਤੁਹਾਡਾ ਵੀ ਜਿਹੜਾ ਹੈਗਾ ਵਾ ਪਾਰਟ, ਉਹ ਜਿਹੜੀ ਗ੍ਰਿਲ ਪੂਰੀ ਚਮਕੇਗਾ, ਪੂਰਾ ਨਵੇਂ ਵਰਗਾ ਹੋ ਜਾਏਗਾ।
ਪੂਰਾ ਚਮਕੇਗਾ ਏਦਾਂ?
ਤੁਸੀਂ ਪਛਾਣ ਨਹੀਂ ਸਕਦੇ ਨਵੀਂ ਕਿ ਪੁਰਾਣੀ।
ਉਹ ਕਿਉਂਕਿ ਨਵੀਂ ਗਰਿੱਲ ਨਾ ਕਾਫੀ ਮਹਿੰਗੀ ਆ ਤੇ ਮੈਂ ਕਿਹਾ ਵੀ ਇਹੋ ਕਰਵਾ ਦਿੰਦੇ ਆ।
ਤੁਸੀਂ ਪਛਾਣੋਗੇ ਨਹੀਂ, ਤੁਹਾਡੇ ਕੋਈ ਕਹਿ ਨਹੀਂ ਸਕਦਾ ਕਿ ਇਹ ਤੁਸੀਂ ਨਵੀਂ ਲਾਈ ਹੈ ਕਿ ਪੁਰਾਣੀ ਨੂੰ।
ਤੇ ਇਹ ਆਪਣੀ ਦੁਕਾਨ ਭਲਾ ਕਿੱਥੇ ਬਟਾਲੇ?
ਇਹ ਆਪਣੀ ਭਾਈ ਦੁਕਾਨ ਬੱਸ ਸਟੈਂਡ ਲਾਗੇ ਆ, ਬਟਾਲੇ ਦੇ ਵਿੱਚ ਬੱਸ ਸਟੈਂਡ ਲਾਗੇ, ਬਿਲਕੁਲ ਇੱਧਰ ਗੁਰਦਾਸਪੁਰ ਵੱਲੋਂ ਆਈਏ।
ਆਪਣੀ ਦੁਕਾਨ ਦਾ ਨਾਮ ਕੀ ਆ?
ਦੇਵਤਾ ਪਲੇਟਿੰਗ ਹੈ ਜੀ।
ਦੇਵਤਾ?
ਦੇਵਤਾ ਪਲੇਟਿੰਗ, 1960 ਦੀ ਹੈ।
1960 ਦੀ ਦੁਕਾਨ ਆ ਤੇ ਇੱਥੇ ਸਾਰਾ ਕੰਮ ਇਹੋ ਹੀ ਹੁੰਦਾ ਵਾ ਕਿ ਜਿੰਨਾ ਨਿੱਕਲ ਵਗੈਰਾ ਹੁੰਦਾ ਵਾ। ਇੱਧਰ ਉਹ ਅੰਕਲ ਕਰਨ ਡੇ ਸੀ, ਉਹ ਅੱਗੇ ਗਏ ਆ ਤੇ ਉੱਥੇ ਰਗੜਾਈ ਹੁੰਦੀ ਆ। ਇੱਥੇ ਸਾਰਾ ਜਿੰਨਾ ਵੀ ਆ ਸਮਾਨ ਆ, ਕਿਹੜੀ ਕਿਹੜੀ ਚੀਜ਼ਾਂ ਹੋ ਜਾਂਦੀਆਂ ਨਿੱਕਲ?
ਇਹਦੇ ਵਿੱਚ ਭਾਜੀ ਲੋਹੇ ਦੇ ਜਿੰਨੇ ਵੀ ਬੁਲਟ ਦੇ ਸਲੈਂਸਰ ਵਗੈਰਾ, ਇੰਜਨ ਵਗੈਰਾ ਜੋ ਵੀ ਆ ਤੁਹਾਡਾ, ਕਿਰਪਾਨਾਂ, ਕੜੇ, ਦਾਤਰ ਵਗੈਰਾ ਤੁਸੀਂ ਕਰਾਉਣਾ ਚਾਹੋ, ਸਭ ਕੁਝ ਕਰ ਦਿੰਦੇ ਆ।
ਸਹੀ ਹੈ, ਓਕੇ ਹੋ ਗਿਆ। ਚਲੋ ਜਿਹੜੇ ਵੀਰ ਨੇ ਵੀ ਨਿੱਕਲ ਚੀਜ਼ਾਂ ਕਰਾਉਣੀਆਂ ਹੋਣ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਦੁਕਾਨਾਂ ਨਾ ਇਹੋ ਜਿਹੇ ਕੰਮ ਦੀਆਂ, ਉਹ ਲੱਭਦੀਆਂ ਨਹੀਂ ਹੈਗੀਆਂ, ਬਹੁਤ ਰੇਅਰ ਹੁੰਦੀਆਂ ਵਾ ਸ਼ਹਿਰਾਂ 'ਚ। ਤੇ ਸ਼ਹਿਰ ਮੈਨੂੰ ਵੀ ਕਿਉਂਕਿ 2 ਘੰਟੇ ਲੱਗ ਗਏ ਤੁਹਾਡੀ ਦੁਕਾਨ ਲੱਭਦਿਆਂ, ਤੇ ਮਸਾਂ ਹੀ ਦੁਕਾਨ ਲੱਭੀ। ਪਹਿਲੋਂ ਤੇ ਅੰਕਲ ਕਹਿੰਦੇ ਕਿ ਟਾਈਮ ਨਹੀਂ ਹੈਗਾ, ਤੇ ਫਿਰ ਵੀ ਚਲ ਮੈਂ ਰਿਕੁਐਸਟ ਕੀਤੀ ਅੰਕਲ ਨੂੰ, ਤੇ ਅੰਕਲ ਕਹਿੰਦੇ ਕੋਈ ਨਹੀਂ ਕਰ ਦਿੰਦੇ ਆ, ਤੇ ਕਹਿੰਦੇ ਪਰ ਸ਼ਾਮਾਂ ਤੱਕ ਹੋਣਾ ਵਾ। ਚਲੋ ਕੋਈ ਨਹੀਂ, ਕੱਲ੍ਹ ਲੈ ਜਾਂਗੇ। ਤੇ ਹਾਂ ਤੇ ਪੂਰੇ ਚਮਕਣ ਡਿਆ ਸਮਾਨ ਹਨਾ।
ਮਹਾਰਾਜ ਵੇਖਿਓ, ਤੁਹਾਡੀ ਵੀ ਏਦਾਂ ਪੂਰੀ ਚਮਕੇਗੀ।
ਇਹ ਜਿੰਨੀਆਂ ਦੁਕਾਨਾਂ ਵਾਲੇ ਆ ਵੀਰ ਉਹਨਾਂ ਕੋਲ ਬਟਾਲੇ ਕੰਮ ਕਰਾਉਂਦੇ ਆ ਸਾਰਾ ਹੀ। ਤੇ ਮੈਂ ਤੇ ਪਹਿਲੋਂ ਚੱਲਿਆ ਸੀ ਫੁਹਾਰਾ ਚੌਂਕ, ਉੱਥੋਂ ਇੱਥੇ ਕਿ ਭੇਜਦੇ ਆ, ਤੇ ਆਪਾਂ ਡਾਇਰੈਕਟ ਹੀ ਇੱਥੇ ਆ ਗਏ ਵੀ ਚਲੋ ਯਾਰ ਉੱਥੇ ਚੱਲ ਜਾਂਦੇ, ਕੋਈ ਗੱਲ ਨਹੀਂ।
ਜਿੰਨੇ ਵੀ ਬਟਾਲੇ 'ਚ ਕਿਸੇ ਨੂੰ ਵੀ ਪੁੱਛੋਗੇ, ਸਾਰਿਆਂ ਨੇ ਇੱਥੇ ਭੇਜਣਾ ਸਾਡੇ ਕੋਲ ਭੇਜਣਾ।
ਨਹੀਂ, ਮੈਂ ਤੁਹਾਡਾ ਨਾਂ ਕਾਫੀ ਸੁਣਿਆ ਸੀ, ਤਾਂ ਹੀ ਫਿਰ ਇੱਧਰ ਆ ਗਿਆ। ਤੇ ਬਾਕੀ ਕੰਮ ਵੀਰਾਂ ਦਾ ਸੋਹਣਾ ਹੀ ਆ, ਕਿਉਂਕਿ ਆ ਵੇਖਣ ਡਿਆ ਮੈਂ ਆਪਣੀ ਗਰਿੱਲ ਵੀ ਇਦਾਂ ਚਮਕੂਗੀ। ਆ ਨਾ ਗਰਿੱਲਾਂ ਦੇ ਵਿੱਚੋਂ ਕੱਢਤਾ ਸਮਾਨ, ਤੇ ਆ ਜਿਹੜੀ ਨਾ ਇਹ ਪਲਾਸਟਿਕ ਆ, ਗਰਿੱਲ ਦੇ ਵਿੱਚ ਪਲਾਸਟਿਕ ਆ, ਤੇ ਇਹ ਨਿੱਕਲ ਤੇ ਹੋਣੀ ਨਹੀਂ, ਇਹ ਕੱਢਤੀ ਤੇ ਪੇਂਟ ਕਰਾਂਗੇ, ਸਿਲਵਰ ਕਲਰ ਦਾ ਪੇਂਟ ਕਰਾਂਗੇ, ਉਹੀ ਗੱਲ ਬਣਨੀ। ਅੱਗੇ ਵੀ ਹੋਇਆ ਪਰ ਉਹ ਸਹੀ ਜਿਹਾ ਨਹੀਂ ਹੋਇਆ, ਵਧੀਆ ਤਰੀਕੇ ਨਾਲ ਕਰ। ਬਾਕੀ ਹੁਣ ਕਰਾਉਂਦੇ ਆ ਇਹਦੀ PPF ਦੀ ਕਟਿੰਗ। ਤੇ ਬਾਕੀ ਅੱਜ ਤੇ ਨਾ ਸਾਰਾ ਦਿਨ ਨਿਕਲ ਗਿਆ, 12 ਵੱਜ ਗਏ, ਸਵੇਰ ਦੇ 9 ਵਜੇ ਦੇ ਨਿਕਲੇ ਆ ਘਰੋਂ। ਤੇ ਸਿਰਫ ਗੱਡੀ ਦੀ ਗਰਿੱਲ ਦਾ ਉਹ ਕਰਾਉਣੀ ਸੀ, ਦੂਜੀ ਕੀ ਹੁੰਦੀ ਕਰੋਮ ਕਰਾਉਣੀ ਸੀ, ਤੇ ਉਹ ਮਸਾਂ ਹੀ ਦੁਕਾਨ ਲੱਭੀ ਇੱਥੋਂ ਬਟਾਲਿਓਂ। ਤੇ ਦੇਵਤਾ ਵਾਲੇ ਬੜੇ ਮਸ਼ਹੂਰ ਆ, ਤੇ ਮਸਾਂ ਹੀ ਲੱਭੇ, ਪਰ ਉਹ ਵੀ ਉਹਨਾਂ ਨੇ ਵੀ ਕੰਮ ਨਾ ਅੱਧਾ ਕੁ ਬੰਦ ਕਰ ਦਿੱਤਾ ਸੀ, ਤੇ ਪਰ ਫੇਰ ਵੀ ਉਹਨਾਂ ਨੇ ਵਿਚਾਰਿਆਂ ਨੇ ਮੰਨ ਲਈ, ਕਹਿੰਦੇ ਕਰ ਦਿੰਦੇ ਆ। ਤੇ ਪਹਿਲੋਂ ਤੇ ਕਹਿੰਦੇ ਵੀ ਅੰਮ੍ਰਿਤਸਰ ਚੱਲ ਜਾਓ, ਉਹਨਾਂ ਕੋਲ ਕਰਾ ਲਓ, ਤੇ ਪਰ ਉੱਥੇ ਮੈਂ ਵੀ ਰਿਕੁਐਸਟ ਕੀਤੀ ਵੀ ਨਹੀਂ, ਇੰਨੀ ਦੂਰੋਂ ਕਰਾਉਣਾ ਨਹੀਂ, ਟਾਈਮ ਲੱਗ ਜਾਣਾ ਵਾ। ਫਿਰ ਵੀ ਵੀਰ ਨੇ ਕਰ ਲੱਗੇ, ਹੁਣ ਕਹਿੰਦੇ ਵੀ ਸ਼ਾਮਾਂ ਤੱਕ ਕਰ ਦਾਂਗੇ। ਵੇਖੋ ਫਿਰ ਨਾਲੇ ਦਿਖਾਵਾਂਗੇ ਤੁਹਾਨੂੰ ਜਦੋਂ ਕੰਪਲੀਟ ਹੁੰਦੀ ਆ ਮਰਸਡੀ। ਹੁਣ ਤੇ ਪੇਂਟ ਵੀ ਹੋਣ ਡਿਆ ਉਹਦਾ। ਬਾਕੀ ਹੁਣ ਆਪਾਂ PPF ਦੀ ਕਟਿੰਗ ਕਰਾਉਂਦੇ ਇੱਥੋਂ, ਤੇ ਬਾਕੀ ਸਿਰਾਮੈਟਿਕ ਕੋਟਿੰਗ ਦਾ ਕੰਮ ਰਹਿੰਦਾ ਸੀ, ਉਹ ਵੀ ਕਰਵਾਉਂਦੇ ਆ। ਉਹ ਵੀ ਕਾਫੀ ਮਹੀਨਾ ਡੇਢ ਹੀ ਹੋ ਗਿਆ ਵਾ ਇਹ ਕੰਮ ਪੈਂਡਿੰਗ ਪਿਆ ਸੀ, ਤੇ ਅੱਜ ਟਾਈਮ ਕੱਢਿਆ ਫਿਰ ਦੁਕਾਨ ਤੋਂ ਵੀ ਟਾਈਮ ਕੱਢਣਾ ਹੀ ਪੈਣਾ, ਕੰਮ ਤੇ ਟਾਈਮ ਕੱਢ ਕੇ ਕਰਵਾਉਣੇ ਪੈਂਦੇ ਆ। ਆ ਗਏ ਆਪਣੇ ਵੀਰ ਕੋ, ਸੋਢੀ ਕਾਰ ਵਰਲਡ ਵਾਲਿਆਂ ਕੋ, ਤੇ ਇਹ ਆਪਣਾ ਭਰਾ ਹੀ ਆ, ਸੱਜਣ ਹੀ ਬਣਿਆ ਵਾ, ਤੇ ਨਵਾਂ ਹੀ ਕੰਮ ਖੋਲਿਆ ਵਾ, ਤੇ ਬੜੇ ਵਧੀਆ ਰੀਜਨੇਬਲ ਰੇਟ ਤੇ ਕੰਮ ਕਰਦਾ ਵਾ। ਤੇ ਇੱਧਰ ਆ ਜਿਹੜਾ ਵਾ, ਇੱਧਰ ਹੈਗਾ ਪਠਾਨਕੋਟ ਹਾਈਵੇ ਆ ਇਹ, ਤੇ ਇਹ ਹੈਗਾ ਅੰਮ੍ਰਿਤਸਰ ਤੋਂ ਬਟਾਲਾ, ਬਟਾਲੇ ਤੋਂ ਪਠਾਨਕੋਟ ਇਹ ਹਾਈਵੇ ਤੇ ਇੱਥੇ ਇਹਨਾਂ ਦਾ ਕੰਮ ਆ। ਇੱਧਰ ਹੈਗੀ ਮਹਿੰਦਰਾ ਵਾਲਿਆਂ ਦੀ ਏਜੰਸੀ, ਇੱਧਰ ਇੱਕ ਹੰਡਾਈ ਵਾਲਿਆਂ ਦੀ ਆ, ਇਹਦੇ ਅੱਗੇ ਥੋੜੀ ਮਹਿੰਦਰਾ ਵਾਲਿਆਂ ਦੀ ਆ, ਤੇ ਉਹ ਟਾਟਾ ਵਾਲਿਆਂ ਦਾ ਹੀ ਆ ਕੁਛ, ਉਹ ਟਾਟਾ ਵਾਲਿਆਂ ਦੀ ਆ। ਹਾਂ, ਇੱਧਰ ਏਜੰਸੀਆਂ ਉਹਦੇ ਸਾਹਮਣੇ ਆ ਵੀਰ ਦਾ ਕੰਮ। ਵਧੀਆ ਕੰਮ ਜੈਨੂਅਨ, ਤੇ ਰੇਟ ਵੀ ਵਧੀਆ, ਤੇ ਕੰਮ ਦੀ ਸਲਾਹ ਵੀ ਵਧੀਆ ਦਿੰਦਾ ਭਰਾ। ਤੇ ਇਹਨਾਂ ਕੋਲ ਕੰਮ ਜਿੰਨੇ ਕਰਾਉਣ ਡੇ ਆ, ਤੇ ਵਧੀਆ ਰੇਟ ਰੂਟ ਸਹੀ ਆ।
ਬਾਕੀ ਚੱਲਣ ਡਿਆ ਕੰਮ, ਘੰਟੇ ਡੇਢ ਲੱਗ ਜਾਣਾ। ਆਹ ਫਾਈਨਲ ਕਟਿੰਗ ਰਹਿ ਗਈ ਤੇ ਆਹ ਚੱਲਣ ਡਿਆ ਕੰਮ ਕਟਿੰਗ ਦਾ। ਓਨੀ ਸਾਫ਼ ਹੋ ਗਈ ਜਿੰਨੀ ਹਨਾ ਕਟਿੰਗ ਹੋਈ ਆ। ਕਰਨ ਭਾ ਕਿੱਦਾਂ, ਠੀਕ ਹੈ, ਸੈੱਟ ਹੈ ਕੰਮ?
ਵਧੀਆ ਭਾਈ।
ਕੰਮ ਕਾਰ ਓਕੇ ਰਿਪੋਰਟ ਚੱਲਣ ਡਿਆ?
ਕਿਰਪਾ ਹੈ ਮਾਲਕ ਦੀ ਤੇ ਤੁਹਾਡੇ ਵਰਗੇ ਭਰਾਵਾਂ ਦੀ।
ਨਹੀਂ ਨਹੀਂ, ਬਸ। ਬਾਕੀ ਆਪਣਾ ਭਰਾ ਕੋਲ ਜ਼ਰੂਰ ਆਇਆ ਕਰੋ ਤੇ ਕੰਮ ਪੂਰਾ ਟੌਪ ਦਾ ਕਰਦਾ ਵਾ ਤੇ ਰੇਟ ਵੀ ਜੈਨੂਅਨ ਆ, ਹਰੇਕ ਚੀਜ਼ ਮਿਲ ਜਾਂਦੀ ਆ।
ਬਿਲਕੁਲ।
ਤੇ ਇਹ ਪ੍ਰਮੋਸ਼ਨ ਤੇ ਹੈ ਨਹੀਂ ਕੋਈ, ਕਿਉਂਕਿ ਆਪਣਾ ਭਰਾ ਵਾ ਤੇ ਇਹਦੇ ਕੋਲ ਆਪਾਂ ਆ ਜਾਂਦੇ ਆ, ਕੰਮ ਵਧੀਆ ਕਰਦਾ ਵਾ, ਹਰੇਕ ਚੀਜ਼ ਇੱਕੋ ਐਡਵਾਈਸ ਲਈਦੀ ਭਰਾ ਕੋਲ ਤੇ ਐਡਵਾਈਸ ਵੀ ਵਧੀਆ ਦੇ ਦਿੰਦਾ ਵਾ ਤੇ ਬਾਕੀ ਕੰਮ ਵੀ ਵਧੀਆ ਕਰ ਦਿੰਦਾ ਵਾ। ਤੇ ਜਿੰਨੇ ਆਪਣੇ ਵੀਰ ਭਰਾ ਵਾ ਆਪਣੇ ਸਰਕਲ 'ਚ, ਸਾਰੇ ਭਰਾ ਇੱਕੋ ਆਉਣ ਕਰਨ ਵੀਰ ਕੋਲ ਤੇ ਰੇਟ ਰੂਟ ਪਤਾ ਕਰ ਲੈਣ, ਜਿਹੜਾ ਪਤਾ ਕਰਨਾ। ਆਪਾਂ ਨੰਬਰ ਵੀ ਦੇਵਾਂਗੇ ਵਿੱਚ ਰੀਲ ਦੇ ਤੇ YouTube 'ਚ ਵੀ ਦੇਵਾਂਗੇ ਨੰਬਰ, Instagram ਤੇ ਵੀ ਨੰਬਰ ਦੇਵਾਂਗੇ ਕਰਨ ਵੀਰ ਦਾ। ਤੇ ਬਾਕੀ ਜਿਹੜੀ ਚੀਜ਼ਾਂ ਪੁੱਛਣੀਆਂ ਹੁੰਦੀਆਂ ਤੇ ਪੁੱਛ ਲਿਆ ਕਰੋ।
ਜਿਹੜੇ ਭਾਜੀ ਦੀ ਰੈਫਰੈਂਸ ਤੇ ਆਉਣਗੇ, ਉਹਨਾਂ ਦਾ ਸਪੈਸ਼ਲ ਮਾਨਤਾਨ ਕੀਤਾ ਜਾਏਗਾ ਭਾਜੀ।
ਹਾਂ। ਚਲੋ ਉਹ ਤੇ ਆਪਣੇ ਸੱਜਣ ਵੀਰ ਹੀ ਆਉਣੇ ਜਿੰਨੇ ਆਉਣਗੇ, ਬਾਕੀ ਚਲੋ ਜਿਹੜੇ ਹੋਰ ਵੀ ਵੀਰ ਆਉਣਗੇ ਤੇ ਪੂਰਾ ਮਾਣ ਤਾਣ ਕਰੂਗਾ। ਬਾਕੀ ਮੇਨ ਗੱਲ ਆ ਵੀਰ ਦੀ ਬੋਲੀ, ਠੀਕ ਆ, ਵਧੀਆ ਸੁਭਾਅ ਆ, ਠੰਡਾ ਸੁਭਾਅ ਆ, ਵਧੀਆ ਤਰੀਕੇ ਨਾਲ ਵੀਰ ਡੀਲ ਕਰਦਾ ਵਾ। ਤੇ ਇਹ ਨਹੀਂ ਕੰਮ ਹੈਗਾ ਕਿ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ, ਵਧੀਆ ਰੇਟ ਦਊਗਾ ਤੁਹਾਨੂੰ, ਠੀਕ ਆ।
ਬਿਲਕੁਲ।
ਤੇ ਜਿਹੜੀਆਂ ਚੀਜ਼ਾਂ ਆਪਣੇ ਕੋਲ ਅਵੇਲੇਬਲ ਹੋਣਗੀਆਂ ਉਹ ਵੀ ਪਾ ਕੇ ਦਊਗਾ, ਜਿਹੜੀਆਂ ਨਹੀਂ ਹੋਣਗੀਆਂ ਉਹ ਵੀ ਅਵੇਲੇਬਲ ਕਰਵਾ ਦਊਗਾ।
ਬਿਲਕੁਲ।
ਤੇ ਬਾਕੀ ਹੋਰ ਕਰਨ ਭਾ ਗੱਲਬਾਤ ਕੋਈ ਆਪਣੇ ਕੰਮ ਦੇ ਰਿਲੇਟਡ ਦੱਸੋ ਆਪਣੇ ਵੀਰਾਂ ਭਰਾਵਾਂ ਨੂੰ।
ਬਸ ਭਾਜੀ, ਨਵਾਂ ਇੱਕ ਕੰਮ ਇਸੇ ਸੋਚ ਤੇ ਸ਼ੁਰੂ ਕੀਤਾ ਆ ਕਿ ਚੀਜ਼ ਕੁਆਲਿਟੀ ਵਧੀਆ ਤੇ ਜਿਹੜੀ ਬਾਜ਼ਾਰ 'ਚ ਧੋਖਾਧੜੀ ਹੁੰਦੀ ਆ ਜਾਂ ਕਾਫੀ ਭਾਜੀ ਕੁਝ ਚੱਲਦਾ ਆ।
ਹਾਂ ਹਾਂ ਹਾਂ, ਸਹੀ ਗੱਲ ਆ। ਬਾਕੀ ਕਰਨ ਭਾ ਆਪੋ ਆਪਣੀ ਕਿਸੇ ਦੀ ਹੈ ਨਾ ਸੋਚ, ਆਪਣੇ ਤਰੀਕੇ ਨਾਲ ਕੰਮ ਕਰਦਾ।
ਹਾਂਜੀ, ਉਹ ਚੀਜ਼ ਤੋਂ ਆਪਾਂ।
ਆਪਾਂ ਵਧੀਆ ਵੱਖਰੇ ਤਰੀਕੇ ਨਾਲ ਕੰਮ ਕਰਨਾ ਵਾ ਹਨਾ।
ਹਾਂਜੀ ਹਾਂਜੀ।
ਕੰਮ ਵੱਖਰੇ ਤਰੀਕੇ ਨਾਲ ਇਹ ਆ, ਮਤਲਬ ਕਿ ਇਕੱਲਾ ਪੈਸੇ ਵੱਲ ਨਹੀਂ ਵੇਖਣਾ ਤੇ ਆਪਾਂ ਜਿਹੜੇ ਸੱਜਣ ਬੇਲੀ ਜੋੜਨੇ ਆ ਕੰਮ ਦੇ ਨਾਲ, ਠੀਕ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਭਾਜੀ।
ਤੇ ਜਿਹੜਾ ਕਿ ਮਹਿੰਗਾ ਕੰਮ ਕਈ ਕਰਾ ਲੈਂਦੇ ਆ ਨਾ ਅੱਜ ਕੱਲ੍ਹ, ਗੱਲ ਇਹ ਆ ਵੀ ਕੀ ਆ ਕਿ ਮੈਂ ਵੀ ਕੰਮ ਕਰਾਏ ਦੋ ਤਿੰਨ, ਵਧੀਆ ਕੰਮ ਕੀਤੇ ਆ ਤੇ ਯਾਰੀ ਦੋਸਤੀ ਤਾਂ ਆਪਣੀ ਪਹਿਲੋਂ ਦੀ ਵੀਰ ਨਾ। ਤੇ ਹੁਣ ਇਹ ਆ ਵੀ ਚਲੋ ਵੀਰ ਨੇ ਕੰਮ ਕੀਤਾ ਵਾ, ਕੰਮ ਆਪਾਂ ਤਕਰੀਬਨ ਜਿੰਨੇ ਕਰਾਉਣੇ ਆ, ਜਿੰਨੇ ਇਹਨਾਂ ਕੋਲ ਹੈਗੇ ਆ ਤਕਰੀਬਨ ਸਾਰੇ ਭਰਾ ਕੋਲ ਕਰਾਇਆ ਕਰਨੇ ਕੰਮ।
ਹਾਂਜੀ।
ਤੇ ਬਾਕੀ ਵਧੀਆ ਰੇਟ ਰੂਟ ਦੇ ਦਿੰਦਾ ਵਾ ਤੇ ਕੰਮ ਵਧੀਆ, ਸੋਹਣਾ ਕੰਮ ਆ। ਬਾਕੀ ਕਰਨ ਭਾ ਗੱਲਬਾਤ ਕੋਈ ਹੋਰ?
ਬਿਲਕੁਲ। ਬਸ ਭਾਜੀ, ਤੁਸੀਂ ਹੁਕਮ ਕਰੋ ਕੋਈ।
ਸਹੀ ਆ। ਨਹੀਂ, ਹੁਕਮ ਸਾਰਾ ਹੀ ਭਰਾ ਨੇ ਵਧੀਆ ਕੰਮ, PPF ਦਾ ਸਾਰਾ ਕੰਮ ਆਪਣਾ ਫਾਈਨਲ ਹੋ ਗਿਆ ਵਾ ਤੇ ਸਿਰਾਂ ਮਾੜੀ ਕੋਟਿੰਗ ਰਹਿ ਗਈ ਆ ਤੇ ਉਹ ਵੀਰ ਕਹਿੰਦੇ ਆਪਾਂ ਅਗਲੀ ਵਾਰੀ ਕਰਾਂਗੇ। ਤੇ ਉਹ ਭਰਾ ਆਪਣੀ ਕਦੋਂ ਤੱਕ ਆ ਜੂਗੀ?
ਗਰਿੱਲ ਭਾਜੀ ਬਸ ਵਿਦਇਨ ਵੀਕ ਤੁਹਾਨੂੰ ਮੈਂ ਅਰੇਂਜ ਕਰਾ ਦੇਣੀ ਆ। ਵਧੀਆ ਕੁਆਲਿਟੀ ਦੀ ਆਪਾਂ ਵੇਟ ਕਰਦੇ ਪਏ ਆ।
ਆਹੋ, ਗ੍ਰਿਲ ਤੁਹਾਨੂੰ ਪਤਾ ਬਾਜ਼ਾਰ 'ਚੋਂ ਮਿਲ ਜਾਂਦੀ, ਮੈਂ ਤੁਹਾਡੇ ਤੋਂ ਕਰਾਉਣੀ ਕਿਉਂਕਿ ਆਪਣੀ ਘਰ ਦੀ ਦੁਕਾਨ ਆ ਤੇ ਆਪਾਂ ਇੱਥੋਂ ਪਾਉਣੀ ਆ।
ਹਾਂਜੀ, ਨਹੀਂ ਬਾਜ਼ਾਰ 'ਚ ਕੁਆਲਿਟੀਆਂ ਹਾਲੇ ਨਾ ਉਹ ਆਈਆਂ ਨਹੀਂ ਆ ਸਟੈਂਡਰਡ ਵਾਲੀਆਂ। ਤੇ ਬਸ।
ਚਲੋ ਕੋਈ ਗੱਲ ਨਹੀਂ, ਤੇ ਜਿੱਦਣ ਮੰਗਾ ਲਓਗੇ ਉੱਦਣ ਪਵਾ ਲਾਂਗੇ ਆਪਾਂ, ਕੋਈ ਚੱਕਰ ਨਹੀਂ ਹੈਗਾ। ਇੱਕ ਆ ਨਾ ਜਦੋਂ ਤੁਹਾਡਾ ਬੰਪਰ ਲੱਗ ਗਿਆ ਨਾ ਪਿੱਛੋਂ ਇੱਥੋਂ, ਤੇ ਬੰਪਰ ਤੇ ਚੇਂਜ ਹੋ ਗਿਆ ਤੇ ਆ ਨਾਲ ਹੀ ਲੱਗੀ ਸੀ ਤੇ ਹੁਣ ਦੋਹਰੇ ਲਵਾਉਣੀ ਪੈਣੀ ਆ। ਆਹ ਲਾਉਨੇ ਆ ਫਿਰ, ਆਹ ਲਾ ਦਿਓ ਵੀਰ ਜੀ, ਫਿਰ ਲਾਓ ਇੱਥੇ ਸਾਫ਼ ਜੀ ਕਰਕੇ ਲਾ ਦਿਓ, ਇੱਥੇ ਸੈਂਟਰ ਜਿਹੇ 'ਚ ਕਰਕੇ ਹਨਾ। ਇਹਨੂੰ ਕੀ ਕਹਿੰਦੇ, ਪਲੇਟ ਕਹਿੰਦੇ, ਕੀ ਕਹਿੰਦੇ ਇਹਨੂੰ?
Cup plate.
Scuff plate. ਜਿਹੜੀ ਸਕੱਪ ਪਲੇਟ ਰਹਿ ਗਈ ਸੀ ਆਪਣੀ, ਬੰਪਰ ਆਪਾਂ ਨਵਾਂ ਪਵਾ ਲਿਆ ਸੀ, ਥੋੜੇ ਦਿਨਾਂ ਹੀ ਬਾਅਦ ਇਹਨੂੰ ਨਜ਼ਰ ਲੱਗ ਗਈ ਸੀ ਉਦੋਂ।
ਤੇ ਕਹਿੰਦੇ
ਤੇ ਬਾਕੀ ਕਰਨ ਵੀਰ, ਆਪਣੇ ਕੋਲ ਜਿਹੜੇ ਅਲੋਏ ਆ ਤੇ ਕਿਹੜੀ ਕਿਹੜੇ ਸਾਈਜ਼ 'ਚ ਆ ਜਾਂਦੇ ਆ ਤੇ ਇਹ ਦੱਸਿਓ ਤੁਸੀਂ।
ਸਾਈਜ਼ ਭਾਜੀ ਜਿੱਦਾਂ ਅੱਜ ਕੱਲ੍ਹ ਜ਼ਿਆਦਾ ਚੱਲਦੇ ਪਏ ਆ, 16 17 ਹੋ ਗਿਆ।
ਅੱਛਾ,
ਤੇ ਵੱਡੀ ਗੱਡੀ ਹੁਣ ਸਕਾਰਪੀਓ ਐਨ 'ਚ ਲੋਕੀ 20 22 ਤੋਂ ਵੀ ਪਾਈ ਜਾਂਦੇ ਨੇ।
ਸਹੀ ਆ।
ਤੇ ਆਹ ਸਾਰੀ ਵੈਰਾਈਟੀ ਲੱਗੀ ਆ।
ਆਹ ਵੈਰਾਈਟੀ ਸਾਰੀ ਲੱਗੀ ਪਈ ਆ, ਇੱਧਰ ਵੀ ਲੱਗੀ ਪਈ ਆ।
ਮਿੰਡਾ ਕੰਪਨੀ ਸੁਣੀ ਹੋਣੀ ਬਹੁਤਿਆਂ ਨੇ, you know Minda wheels.
ਕਿਹੜੀ Company?
Minda.
Minda company, okay.
OEM Maruti ਨੂੰ ਮਿੰਡਾ ਦੇ ਵੀਲਸ ਮਤਲਬ ਬਣਾ ਕੇ ਦਿੰਦੇ ਆ। ਉਹ ਵੀ ਅਲੋਏ ਵੀਲ ਸਾਡੇ ਕੋਲ ਅਵੇਲੇਬਲ ਨੇ।
ਸਹੀ ਆ, ਸਹੀ ਆ, ਸਹੀ ਆ।
ਅੱਜ
ਬਾਕੀ ਗੱਲ ਇੱਥੇ ਮੁੱਕਦੀ ਆ ਵੀ ਤੁਸੀਂ ਅੰਮ੍ਰਿਤਸਰ ਸਾਰੇ ਟਰਾਈ ਕਰਕੇ ਆਇਓ ਤੇ ਫਿਰ ਭਰਾ ਕੋ ਭਾਵੇਂ ਆਇਓ, ਲਾਸਟ 'ਚ ਆ ਜਿਓ ਭਾਵੇਂ, ਪਰ ਰੇਟ ਬਹੁਤ ਵਧੀਆ ਹੁੰਦਾ ਜੇ। ਤੇ ਬਾਕੀ ਐਡਵਾਈਸ ਜਿਹੜੀ ਕਰਨਵੀਰ ਦਿੰਦਾ ਨਾ, ਉਹ ਬਹੁਤ ਵਧੀਆ ਐਡਵਾਈਸ ਦਿੰਦਾ ਵਾ। ਤੇ ਜਿਵੇਂ ਕਿਸੇ ਨੇ ਸਾਈਜ਼, ਕਈ ਓਵਰ ਸਾਈਜ਼ ਪਾ ਲੈਂਦੇ, ਚਲੋ ਆਪਣਾ ਕਿਸੇ ਦਾ ਸ਼ੌਂਕ ਆ, ਬਾਕੀ ਉਹਦੇ ਹਿਸਾਬ ਨਾਲ ਐਡਵਾਈਸ ਵਧੀਆ ਦਿੰਦਾ ਕਰਨਵੀਰ। ਤੇ ਆ ਵੀ ਅਲੋਏ ਵਧੀਆ ਆਪਣੇ ਕੋਲ ਆੜੇ ਮਰਸਡੀ ਵਾਲੇ ਆ, ਇਹ ਕਿਹੜੀ ਗੱਡੀ ਨੂੰ ਪੈਂਦੇ ਆ?
ਇਹ 20 ਇੰਚਰ ਨੇ ਜੀ, ਇਹ ਸਕਾਰਪੀਓ ਦੇ ਡਾਇਰੈਕਟ ਫਿਟਮੈਂਟ ਥਾਰ ਨੂੰ ਪੈ ਜਾਣਗੇ।
ਕਿਹੜੀ ਕਿਹੜੀ ਗੱਡੀ ਨੂੰ ਪੈਂਦੇ? ਅੱਛਾ ਅੱਛਾ।
ਹਾਂਜੀ, ਮਲਟੀ ਹੋਲ ਹੁੰਦੇ ਨੇ।
ਬਾਕੀ ਥਾਰ ਦੇ ਵੀ ਆਪਣੇ ਕੋਲ ਹਨਾ ਪਏ ਆ ਫਿਊਲ ਵਗੈਰਾ ਦੇ ਨਾ।
ਥਾਰ ਦੇ ਵੀ ਫਿਊਲ ਦੇ, ਹਾਂਜੀ ਪਏ ਆ ਜੀ ਕਾਫੀ।
ਸਹੀ ਆ। ਬਾਕੀ ਹੌਲੀ ਹੌਲੀ ਹੋਰ ਕੰਮ ਖਿੱਚਣਾ ਵਾ। ਤੇ ਬਾਕੀ ਇੱਧਰ ਮਿਊਜ਼ਿਕ ਸਿਸਟਮ ਵੀ ਕਾਫੀ ਆ। ਕਰਨ ਵੀਰ, ਮਿਊਜ਼ਿਕ ਸਿਸਟਮ 'ਚ ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲ ਪਈ ਹੈ?
ਮਿਊਜ਼ਿਕ ਸਿਸਟਮ 'ਚ ਭਾਜੀ ਸਾਰੇ ਪ੍ਰੀਮੀਅਮ ਬ੍ਰਾਂਡ ਵੀ ਮਿਲ ਜਾਣਗੇ, ਜਿੱਦਾਂ DDRD ਹੋ ਗਿਆ, ਇਨਫਿਨਿਟੀ, ਮੋਰੇਲ, ਫੋਕਲ, ਤੇ ਸਕਰੀਨਾਂ 'ਚ ਨਿਪੋਨ ਹੋ ਗਿਆ।
ਓਕੇ ਓਕੇ,
ਬਾਕੀ ਨਾਰਮਲ ਸਕਰੀਨਾਂ ਵੀ ਮਿਲ ਜਾਣਗੀਆਂ ਸਾਰੀਆਂ, ਜੈਮਸਟੋਨ, ਡਾਇਮੰਡ, ਜੋ ਅੱਜ ਕੱਲ੍ਹ ਟ੍ਰੈਂਡ ਦੇ ਹਿਸਾਬ ਨਾਲ ਸਾਰੀਆਂ ਹੈਗੀਆਂ ਨੇ ਜੀ।
ਠੀਕ ਆ। ਬਾਕੀ ਬੜੇ ਘੱਟ ਰੇਟ ਤੇ ਮਿਊਜ਼ਿਕ ਸਿਸਟਮ ਦਾ ਹੀ ਸਾਰਾ ਸਮਾਨ ਪਿਆ ਵਾ, ਸਾਰੀ ਵਾਇਰਿੰਗ ਹੋ ਜਾਂਦੀ ਆ, ਐਂਪ ਪੰਪ ਸਾਰਾ ਸਿਸਟਮ ਲੱਗ ਜਾਂਦਾ ਵੀਰ ਕੋ। ਤਕਰੀਬਨ ਸਾਰਾ ਸਿਸਟਮ ਜਿੰਨਾ ਮੋਡੀਫਿਕੇਸ਼ਨ ਦਾ ਨਾ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜੂਗਾ, ਠੀਕ ਆ। Alloy wheel, music system, PPF ਤੇ ਇਹ ਸਾਰਾ ਕੁਝ ਹੋ ਜਾਏਗਾ। ਬਾਕੀ ਆਪਣਾ ਉਹ ਵੀ ਕਰਦੇ ਨਾ ਤੁਸੀਂ ਦੋ ਕੀ ਹੁੰਦਾ ਵਾ, ਅਲਾਈਨਮੈਂਟ ਵਗੈਰਾ ਸਾਰਾ ਕੁਝ ਉਹ ਵੀ ਕਰਦੇ ਆ, ਸੀਟ ਕਵਰ, ਠੀਕ ਆ।
ਅਲਾਈਨਮੈਂਟ ਬੈਲੈਂਸਿੰਗ ਉਹ ਵੀ ਵਧੀਆ ਲੇਟੈਸਟ ਟੈਕਨੋਲੋਜੀ ਦੀਆਂ ਮਸ਼ੀਨਾਂ ਨੇ।
ਤੇ ਇੰਟੀਰੀਅਲ ਦੀ ਜਿਹੜੀ ਮੋਡੀਫਿਕੇਸ਼ਨ ਆ ਉਹ ਵੀ ਕਰਦੇ ਵੀਰ ਹੋਣੀ। ਇਸ ਟਾਈਮ ਤੇ ਚਲੋ ਗੱਡੀ ਨਹੀਂ ਕੋਈ ਹੈਗੀ, ਇੰਟੀਰੀਅਲ ਦਾ ਕੰਮ ਵੀ ਕਰਦੇ ਆ। ਤੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਤੁਹਾਨੂੰ ਇੱਕੋ ਛੱਤ ਤੇ ਮਿਲ ਜਾਣਗੀਆਂ।
ਸੋਹਣਾ ਕੰਮ ਭਰਾ ਦਾ। ਤੇ ਹੁਣ ਆਪਾਂ ਕਰਵਾ ਲਈ ਕਟਿੰਗ ਕੁਟਿੰਗ PPF ਦੀ, ਤੇ ਹੁਣ ਅੱਗਿਓਂ ਕੁਛ ਨਾ ਕੁਛ ਕਰਾਵਾਂਗੇ। ਇੱਕ ਤੇ ਗ੍ਰਿਲ ਮੰਗਾਉਣੀ ਇਹਦੀ ਫਰੰਟ ਵਾਲੀ, ਤੇ ਗ੍ਰਿਲਾਂ ਤੇ ਮਿਲਦੀਆਂ, ਇੱਕੋ ਹੀ ਪਵਾਉਣੀ ਆਪਣੇ ਭਰਾ ਕੋਲ ਹੀ, ਤੇ ਗ੍ਰਿਲ ਪਵਾਵਾਂਗੇ ਇੱਕ ਰੂਬੀਕੌਨ ਵਾਲੀ। ਤੇ ਬਾਕੀ ਤੇ ਹੋਰ ਕੰਮ ਨਿੱਕੇ ਮੋਟੇ ਚੱਲਦੇ ਰਹਿਣਗੇ। ਬਾਕੀ ਆਹ ਚੀਜ਼ ਜਿਹੜੀ ਨਾ ਅਜੇ ਸੈੱਟ ਹੀ ਆ, ਅਜੇ ਇਹੋ ਹੀ ਰੱਖਣੀ ਹੈ ਫਿਲਹਾਲ। ਤੇ ਇਹੋ ਹੀ ਆ ਜਿਹੜੀ ਬੇਸ ਮਾਡਲ ਚ ਆਈ ਆਪਣੇ, ਠੀਕ ਲੱਗਣ ਦੀ, ਸਹੀ ਲੱਗਣ ਦੀ ਆ। ਤੇ ਬਾਕੀ ਮੈਟ ਮੂਡ ਤੇ 7D ਜਿਹੜੇ ਉਹ ਰਖਾ। ਗਰਮੀ ਕਾਫੀ ਹੋ ਗਈ ਆ ਤੇ ਨਿੰਬੂ ਪਾਣੀ ਪੀਨੇ ਆ। ਗਰਮੀ ਨਾ ਕਾਫੀ ਐਂਡ ਕਰਾਉਣ ਦੀ ਆ ਇਸ ਟਾਈਮ। ਤੇ ਰਾਹ 'ਚ ਖੜੇ ਕੰਮ ਕੁੰਮ ਤੇ ਆਪਾਂ ਕਰਾਏ ਆ ਸਾਰਾ, ਤੇ ਬਾਕੀ ਰਹਿ ਗਿਆ ਕੰਮ ਹੁਣ ਸਿਰਾ ਮੈਟਿੰਗ ਦਾ ਫੇਰ ਰਹਿ ਗਿਆ। ਕਟਿੰਗ ਕਰਾਏ ਆ ਉਹਦੀ ਗੱਡੀ ਦੀ PPF ਦੀ, ਤੇ ਬਾਕੀ ਜਿਹੜੀ ਗ੍ਰਿਲ ਸੀ ਆਪਣੀ ਉਹ ਵੀ ਆਪਾਂ ਦੇ ਆਏ ਆ। ਤੇ ਹੁਣ ਗ੍ਰਿਲ ਲੱਗੂਗੀ ਸ਼ਾਇਦ ਕੱਲ ਮਿਲੇ। ਕੰਮ ਵੀਰ ਕਹਿੰਦਾ ਵਧੀਆ ਕਰਾਂਗੇ, ਵਾਕਫੀ ਕਰ ਲਈ ਉਹਨਾਂ ਵੀ, ਕੰਮ ਹੋਰ ਪੈਂਦੇ ਰਹਿੰਦੇ ਇਦਾਂ, ਨਿੱਕਲ ਨੁੱਕਲ ਕਰਾਉਣੀ ਕੱਲ ਨੂੰ ਕਿਤੇ ਵੀਲ ਵੀ ਕਰਾਉਣੇ ਪੈਂਦੇ, ਕ੍ਰੋਮ ਵਾਲੇ ਛੱਲੇ ਤੇ ਜਾਂਦੇ ਹੀ ਆ, ਤੇ ਇਹ ਵੀ ਕਰਾਉਣੇ ਹੀ ਪੈਣੇ ਕਿਸੇ ਦਿਨ ਨੂੰ। ਤੇ ਵਧੀਆ ਵੀਰ ਨਾਲ ਪੈ ਗਈ ਸਾਂਝ, ਤੇ ਹੁਣ ਕਹਿੰਦਾ ਕਿ ਕੱਲ ਬੱਸੇ ਰੱਖ ਦਾਂਗੇ, ਚੰਗੀ ਤਰ੍ਹਾਂ ਚਮਕਾ ਚਮਕੂ ਕੇ। ਕਹਿੰਦਾ ਅੱਜ ਵੀ ਹੋ ਜਾਊਗਾ, ਕਹਿੰਦਾ ਪਰ ਅੱਜ ਕਾਹਲੀ 'ਚ ਹੋਣਾ ਨਹੀਂ ਸਹੀ। ਲਿਆਓ ਵੀ ਨਿੰਬੂ ਪਾਣੀ ਪੀਏ। ਬਾਕੀ ਕੈਮੀਕਲ ਤੋਂ ਤੇ ਰਾਹਤ ਹੀ ਚਾਹੀਦੀ ਆ, ਕੈਮੀਕਲ ਤੋਂ ਬਚਣਾ ਚਾਹੀਦਾ, ਇਹੋ ਜਿਹੀਆਂ ਚੀਜ਼ਾਂ ਪੀਣੀਆਂ ਚਾਹੀਦੀਆਂ, ਨਿੰਬੂ ਪਾਣੀ ਹੋ ਗਿਆ।